ਬੇਬੇ, ਤੂੰ ਰੋਜ਼ ਕਹਿੰਦੀ ਸੀ ਪੁੱਤ ਵਿਆਹ ਕਰਵਾ ਲਾ, ਵਿਆਹ ਕਰਵਾ ਲਾ, ਅੱਜ ਤੇਰੇ ਪੁੱਤ ਨੇ ਵਿਆਹ ਕਰਵਾ ਹੀ ਲਿਆ ਈ।
ਦਫਾ ਹੋ ਜਾ ਇੱਥੋਂ। ਕੀ ਥੁੜਿਆ ਸੀ ਅਜੇ ਵਿਆਹ ਕਰਾਉਣ ਨਾਲੋਂ? ਮੈਨੂੰ ਤਾਂ ਪਿੰਡ ਵਾਲਿਆਂ ਨੇ ਨਹੀਂ ਜੀਣ ਦੇਣਾ, ਸਾਰਿਆਂ ਨੇ ਮੈਨੂੰ ਤਾਨੇ ਮਾਰ ਮਾਰ ਕੇ ਮਾਰ ਦੇਣਾ, ਕਾਲੀ ਕਲੂਟੀ ਜਿਹੀ।
ਬੇਬੇ ਦੇ ਨਾਲ ਵਿਆਹ ਕਰਵਾਉਣ ਦੇ ਬੜੇ ਫਾਇਦੇ ਨੇ, ਬੜੇ ਫਾਇਦੇ।
ਕੀ ਫਾਇਦੇ ਨੇ ਇਹਦੇ ਨਾਲ ਵਿਆਹ ਕਰਾਉਣ ਦੇ?
ਬੇਬੇ, ਨਾ ਇਹਨੂੰ ਮੇਕਅਪ ਦੀ ਲੋੜ, ਧੁੱਪੇ ਜਾਵੇ ਛਾਵੇਂ ਜਾਵੇ ਇਹਨੂੰ ਕੋਈ ਫਰਕ ਨਹੀਂ ਪੈਣਾ। ਸਭ ਤੋਂ ਵੱਡਾ ਖਰਚਾ ਹੁੰਦਾ ਜਨਾਨੀਆਂ ਦਾ ਕੱਪੜਿਆਂ ਦਾ। ਸੌ ਰੁਪਏ ਦੇ ਵਿੱਚ ਇਹਦੀ ਸਾਰੀ ਸ਼ਾਪਿੰਗ ਹੋ ਜਾ ਕਰਨੀ ਆ। ਸੱਠ ਰੁਪਏ ਦੀ ਇਹਦੀ ਟੀ-ਸ਼ਰਟ, ਚਾਲੀ ਰੁਪਏ ਦੀ ਇਹਦੀ ਕੈਪਰੀ। ਬਾਕੀ ਸਭ ਤੋਂ ਵੱਡੀ ਗੱਲ, ਤੇਰੀ ਤੇ ਇਹਦੀ ਬੇਬੇ ਲੜਾਈ ਨਹੀਂ ਹੋਣੀ। ਜੇ ਤੂੰ ਗਾਲਾਂ ਕੱਢੀਆਂ ਇਹਨੂੰ ਸਮਝ ਨਹੀਂ ਆਉਣੀ, ਇਹਨੇ ਕੱਢੀਆਂ ਤੈਨੂੰ ਸਮਝ ਨਹੀਂ ਆਉਣੀ। ਵਧਾਈਆਂ ਤੁਹਾਨੂੰ, ਵਧਾਈਆਂ ਮੇਰੇ ਵੱਲੋਂ ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ ਤੇ ਮੈਨੂੰ ਤੁਹਾਡੇ ਵੱਲੋਂ ਵਧਾਈਆਂ ਵਧਾਈਆਂ। ਦੋਸਤੋ, ਤੁਸੀਂ ਕਹਿੰਦੇ ਹੁੰਦੇ ਸੀ ਭਗਤੇ ਬਾਈ ਵਿਆਹ ਕਰਾ ਲੈ, ਐਸਐਮਐਸ ਕਰਦੇ ਸੀ, ਰੋਜ਼ ਰੀਲਾਂ ਦੇ ਵਿੱਚ ਕਮੈਂਟ ਕਰਦੇ ਸੀ, ਤੇ ਅੱਜ ਤੁਹਾਡੇ ਭਰਾ ਨੇ ਵਿਆਹ ਕਰਵਾ ਲਿਆ। ਆਓ ਮਿਲਾਵਾਂ ਤੁਹਾਨੂੰ ਤੁਹਾਡੀ ਭਾਬੀ ਦੇ ਨਾਲ।
Good morning.
ਤੂੰ ਮੇਰੇ ਗੋਡਾ ਕਿਉਂ ਮਾਰੇਂਗੀ? ਮੇਰੇ ਤੋਂ ਔਖੀ ਐ? ਮੈਂ ਤੇਰੇ ਲਾਨੀ ਆ ਮੀਡੀਆ ਨੂੰ ਤੇਲ। ਤੂੰ ਮੈਨੂੰ ਗਾਲਾਂ ਕੱਢਦੀ ਐ? ਠਹਿਰ ਜਾ ਤੂੰ।
ਕਿਉਂ ਢਾਲਿਆ ਉਹ ਬੇਬੇ ਨੂੰ? ਕਿਉਂ ਢਾਲਿਆ? ਕੀ ਹੋ ਗਿਆ? ਤੇਰਾ ਬੇੜਾ ਤਰਜੇ, ਬੇਬੇ ਨੂੰ ਕਿਉਂ ਕੁੱਟਣ ਡਈ ਆ? ਬੇਬੇ ਨੂੰ ਕਿਉਂ ਢਾਲਿਆ ਈ?
ਇਹਨਾਂ ਮੈਨੂੰ ਗਾਲ ਕੱਢੀ, ਥੋੜਾ ਥੋੜਾ ਪੰਜਾਬੀ ਆਉਂਦੀ।